ਫਿਲਮ ਅਦਾਕਾਰਾ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ Kangana Ranaut ਨੂੰ Chandigarh Airport ਤੇ ਥੱਪੜ ਮਾਰਨ ਦੇ ਮਾਮਲੇ ਦੀ ਜਾਂਚ ਵਿਸ਼ੇਸ਼ ਜਾਂਚ ਟੀਮ ਐਸਆਈਟੀ ਕਰੇਗੀ। ਪੰਜਾਬ ਪੁਲਿਸ ਨੇ ਹਰਵੀਰ ਸਿੰਘ ਅਟਵਾਲ ਐਸਪੀ ਸਿਟੀ ਮੁਹਾਲੀ ਨੂੰ ਇਸ ਐਸਆਈਟੀ ਦਾ ਇੰਚਾਰਜ ਬਣਾਇਆ ਹੈ। ਮੁਹਾਲੀ ਏਅਰਪੋਰਟ ਦੇ ਡੀਐਸਪੀ ਕੁਲਜਿੰਦਰ ਸਿੰਘ ਤੇ ਸਟੇਸ਼ਨ ਇੰਚਾਰਜ ਪੈਰੀ ਵਿੰਕਲ ਨੂੰ ਵੀ ਐਸਆਈਟੀ ਵਿੱਚ ਸ਼ਾਮਲ ਕੀਤਾ ਗਿਆ ਹੈ। ਹੁਣ ਤਿੰਨ ਮੈਂਬਰੀ ਸਿੱਟ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਨਿਰਪੱਖ ਜਾਂਚ ਦੀ ਮੰਗ ਨੂੰ ਲੈ ਕੇ ਕਿਸਾਨਾਂ ਨੇ ਵੀ ਪਿਛਲੇ ਦਿਨੀਂ ਮਾਰਚ ਕੱਢਿਆ ਸੀ। ਇਸ ਬਾਬਤ ਉਹਨਾਂ ਦੀ ਮੁਹਾਲੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਐਸਆਈਟੀ ਬਣਾਉਣ ਦਾ ਫੈਸਲਾ ਲਿਆ ਗਿਆ ਹੈ।
ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿਹੜੀਆਂ ਵੀ ਅ, ਮੰਗਾਂ ਮੈਮੋਰੈਂਡਮ ਦੇ ਵਿੱਚ ਹਨ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰੀਆਂ ਇਹ ਮੰਗਾਂ ਜਿਹੜੀਆਂ ਹੈਗੀਆਂ, ਅ, ਉਸ ਸੰਬੰਧੀ ਅਸੀਂ ਇੱਕ ਸਪੈਸ਼ਲ ਟੀਮ ਦਾ ਗਠਨ ਆਲਰੇਡੀ ਕਰ ਦਿੱਤਾ ਹੈ। ਐਸਪੀ ਸਿਟੀ ਸਾਹਿਬ ਦੇ ਅੰਦਰ ਜਿਹੜੀ ਹੈ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਨਿਰਪੱਖ ਜਾਂਚ ਜਿਹੜੀ ਹੈਗੀ ਹੈ ਇਸ ਸਾਰੇ ਵਿਸ਼ਿਆਂ ਦੀ, ਕੁੱਲ ਤਿੰਨ ਵਿਸ਼ੇ ਜਿਹੜੇ ਦੱਸੇ ਗਏ ਨੇ, ਉਹ ਤਿੰਨਾਂ ਵਿਸ਼ਿਆਂ ਦੇ ਵਿੱਚ ਇੱਕ ਨਿਰਪੱਖ ਜਾਂਚ ਜਿਹੜੀ ਹੈ ਕੀਤੀ ਜਾਏਗੀ ਅਤੇ ਮੈਰਿਟ ਦੇ ਆਧਾਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੀ ਰਿਪੋਰਟ ਹੈ ਉਹ ਸੀਨੀਅਰ ਅਫਸਰਸ ਤੇ ਵੀ ਤੀਕਰ ਵੀ ਪਹੁੰਚਾਈ ਜਾਏਗੀ।
ਉਹ ਤੇ ਆਲਰੇਡੀ ਮਤਲਬ ਜਿਹੜੀ ਹੈਗਾ, ਆਲਰੇਡੀ ਇਹ 'ਚ ਇੱਕ ਐਫ ਆਈ ਆਰ ਦਰਜ ਹੋਈ ਸੀਗੀ। ਉਹ ਜਿਹੜੀ ਵੀ ਹੈਗੀ ਹੈ, ਉਹ ਕਿਸਾਨ ਜਿਹੜੇ ਆਪਣਾ ਆਗੂ ਆਏ ਸੀਗੇ, ਉਹਨਾਂ ਦੇ ਜਿਹੜਾ ਅ, ਉਹਨਾਂ ਦੀ ਡਿਮਾਂਡ ਸੀ, ਉਹਦੇ ਮੁਤਾਬਕ ਮੇਰੀ ਪ੍ਰਧਾਨਗੀ ਦੇ ਹੇਠ ਇੱਕ ਐਸਆਈਟੀ ਬਣ ਗਈ ਹੈ, ਜਿਹੜਾ ਕਿ ਅਸੀਂ ਉਹਦਾ ਮਤਲਬ ਕਿ ਨਿਰਪੱਖ ਉਹ 'ਚ ਜਾਂਚ ਕਰਕੇ ਤੇ ਮਤਲਬ ਆਪਣੀ ਰਿਪੋਰਟ ਜਿਹੜੀ ਹੈ ਉਹ ਐਸਐਸਪੀ ਸਾਹਿਬ ਨੂੰ ਸਬਮਿਟ ਕਰਾਂਗੇ।
ਕੋਈ ਕਾਰਵਾਈ ਅਟਵਾਲ ਸਾਹਿਬ ਬਣਦੀ ਹੈ ਵੀ ਸਰਕਾਰੀ ਅਫਸਰ ਦੇ ਅ, ਕ- ਜਿਹੜੀ ਹੈ ਜਾਂਚ ਦੇ ਵਿੱਚ ਵਿਘਨ ਪਾਉਣ ਨੂੰ ਜਾਂ ਦੇਖਿਆ ਜਾਵੇ ਅ, ਜਿਸ ਤਰ੍ਹਾਂ SIT ਦੇ ਅਫਸਰ ਵਿੱਚ ਕਿਹੜੇ ਕਿਹੜੇ ਨੇ?
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। Thank you. ਮੈਂ ਅਜੇ ਤਾਂ ਮੇਰੀ ਪ੍ਰਧਾਨਗੀ ਹੇਠ ਹੈ, ਸਾਹਿਬ ਦੱਸਣਗੇ ਨਾਲ ਕੌਣ ਨੇ।
ਤੇ ਕਿੰਨੀ ਦੇਰ ਕੋਈ ਟਾਈਮ ਬਾਉਂਡ ਕੀਤਾ ਗਿਆ ਜੀ?
ਠੀਕ, ਅ, ਛੇਤੀ ਤੋਂ ਛੇਤੀ ਕਰ ਦਾਂਗੇ।